ਪਹਿਲੇ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ ਹਾਂ, ਕਿਉਂਕਿ ਕੈਂਪੇਨ 'ਚ ਕਈ ਇਵੈਂਟਸ ਹੈਗੇ ਨੇ ਅਤੇ ਥੋੜ੍ਹਾ ਬਹੁਤਾ ਵਿੱਚੋਂ ਲੇਟ ਹੋਣਾ ਹੀ ਪੈਂਦਾ ਆ, ਅਤੇ ਇਸ ਤੋਂ ਬਾਅਦ ਵੀ ਮੈਂ ਅੱਗੇ ਜਾਣਾ, ਇਸ ਕਰਕੇ ਮੈਂ ਪਹਿਲਾਂ ਹੀ ਕਮੈਂਟਸ ਆਪਣੇ ਦੇ ਦਿੰਦਾ ਹਾਂ। ਦੇਖੋ, ਤੁਸੀਂ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮਾਂ ਨੇ, ਜਿਹੜੀਆਂ ਸਾਡੇ ਅੰਮ੍ਰਿਤਸਰ 'ਚ ਪੰਜਾਬ ਲੈਵਲ 'ਤੇ ਤੁਹਾਨੂੰ ਹੁਣੇ ਮਲਿਕ ਸਾਹਿਬ ਨੇ ਦੱਸੀਆਂ ਨੇ, ਮੇਰੇ ਬਾਅਦ ਅਵਿਨਾਸ਼ ਜੀ ਵੀ ਇਹਦੇ 'ਤੇ ਬੋਲਣਗੇ ਅਤੇ ਅਸੀਂ ਤੁਹਾਡੇ 'ਚ ਮਟੀਰੀਅਲ ਵੀ ਡਿਸਟਰੀਬਿਊਟ ਕਰਾਂਗੇ। ਮੈਂ ਸਿਰਫ ਦੋ ਤਿੰਨ ਚੀਜ਼ਾਂ ਕਹਿਣਾ ਚਾਹੁੰਦਾ ਸੀ, ਕਿਉਂਕਿ ਕੁਛ ਦਿਨ ਪਹਿਲਾਂ ਆਪਣੇ ਇੱਥੋਂ ਦੇ ਦੋ ਟਰਮਾਂ ਦੇ ਸਾਡੇ ਐਮ ਪੀ ਸਾਹਿਬ ਔਜਲਾ ਜੀ ਨੇ ਇੱਕ ਇਸ਼ਤਿਹਾਰ ਕੱਢਿਆ, ਉਹਦੇ 'ਚ ਸਭ ਕੁਛ ਉਹਨਾਂ ਨੇ ਕਲੇਮ ਕੀਤਾ ਆ, ਅਤੇ ਅਗਰ ਅਸੀਂ ਉਸ ਇਸ਼ਤਿਹਾਰ ਇਸ਼ਤਿਹਾਰ ਨਾਲ ਜਾਈਏ ਤੇ ਅੰਮ੍ਰਿਤਸਰ ਤੇ ਪੂਰਾ ਹੀ ਡਿਵੈਲਪਡ ਹੋਣਾ ਚਾਹੀਦਾ, ਇੱਥੇ ਤੇ ਕੋਈ ਮੁਸ਼ਕਲਾਤ ਹੀ ਨਹੀਂ ਹੋਣੀ ਚਾਹੀਦੀ। ਇੱਥੇ ਇੰਡਸਟਰੀ ਲੈ ਲਈਏ, ਐਗਰੀਕਲਚਰ ਲੈ ਲਈਏ, ਕਾਮਰਸ ਲੈ ਲਈਏ, ਪ੍ਰੋਡਕਟਿਵਿਟੀ ਦੇਖ ਲਓ, ਇਨਕਮਾਂ ਦੇਖ ਲਓ, ਇੰਪਲੋਇਮੈਂਟ ਦੇਖ ਲਓ, ਲੋਕੀ ਪਰੇਸ਼ਾਨ ਨੇ। ਲਾਅ ਐਂਡ ਆਰਡਰ ਦਾ ਤਾਂ ਤੁਹਾਨੂੰ ਪਤਾ ਹੈ, ਇਹ ਤੋਂ ਜ਼ਿਆਦਾ ਕੀ ਕਹਿਣਾ ਹੈ। ਤੇ ਨਸ਼ਿਆਂ ਦੀ ਪ੍ਰੋਬਲਮ, ਹੁਣ ਇਹ ਜਿਹੜੀਆਂ ਦੋ ਟਰਮਸ ਰਹੇ ਨੇ, ਇਹ ਵਧੀਆ ਨੇ ਕਿ ਘਟੀਆ ਨੇ, ਲੋਕਾਂ ਨੂੰ ਜਾ ਕੇ ਪੁੱਛ ਲਓ। ਜੋ ਸਾਹਮਣੇ ਦਿਸਦਾ ਆ ਉਹਦੇ ਬਾਰੇ ਕਾਲੀਆਂ ਐਨਕਾਂ ਲਾ ਕੇ ਤੇ ਗੱਲਾਂ ਕਰੋ, ਪੋਸਟਰ ਲਾ ਕੇ ਜਾਂ ਐਡ ਦੇ ਕੇ ਥੋੜ੍ਹਾ ਗੱਲ ਬਣ ਜਾਂਦੀ ਹੈ। ਦੇਖੋ, ਅੰਮ੍ਰਿਤਸਰ ਦੀ ਡਿਵੈਲਪਮੈਂਟ, ਅੰਮ੍ਰਿਤਸਰ ਦੀ ਪ੍ਰਗਤੀ ਇਹ ਉਦੋਂ ਹੀ ਹੋ ਸਕਦੀ ਆ ਜਦੋਂ ਪ੍ਰਧਾਨ ਮੰਤਰੀ ਮੋਦੀ ਜੀ ਦੀਆਂ ਸਕੀਮਾਂ ਇੱਥੇ ਪੂਰੀ ਤਰ੍ਹਾਂ ਇੰਪਲੀਮੈਂਟ ਹੋਣਗੀਆਂ। ਤੁਹਾਨੂੰ ਐਗਜ਼ਾਮਪਲ ਦਿੱਤੇ ਆ, ਕਿੰਨਾ ਪੈਸਾ ਆਇਆ, ਕਿੰਨੀ ਇਨਵੈਸਟਮੈਂਟ ਆਲਰੇਡੀ ਆਈ ਆ, ਅੱਗੇ ਕਿੱਥੇ ਤੱਕ ਪਹੁੰਚੀ ਆ, ਇਹ ਤੁਸੀਂ ਆਪ ਦੇਖੋ। ਦੇਖੋ, ਅਸੀਂ ਹੋਰ ਵੀ ਕੰਕਰੀਟਲੀ ਦੋ ਕੁ ਦਿਨਾਂ 'ਚ ਮੈਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਾਂਗਾ ਜਿਹਦੇ 'ਚ ਕੰਕਰੀਟ ਕਿਹੜੀਆਂ ਚੀਜ਼ਾਂ ਮੈਂ, ਦੇਖੋ, ਮੈਂ ਕਈ ਵਾਰੀ ਤੁਹਾਡੇ ਨਾਲ ਗੱਲ ਵੀ ਕੀਤੀ ਆ ਅੰਮ੍ਰਿਤਸਰ ਦੀ ਪ੍ਰਗਤੀ ਦੀ, ਕਿਹੜੀਆਂ ਕਿਹੜੀਆਂ ਡਿਫਰੈਂਟ ਏਰੀਆਜ਼ 'ਚ ਕੀ ਕੀ ਅਸੀਂ ਕਰਾਂਗੇ। ਬਟ ਇਸ ਵੇਲੇ ਤੇ ਮੋਦੀ ਸਾਹਿਬ ਨੇ ਕਿੰਨੇ ਪੈਸੇ ਦਿੱਤੇ ਨੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਆ। ਕਿਤੇ ਬਾਹਰ ਜਾ ਕੇ ਦੇਖੋ, ਆਪਣੇ ਵਾਲਡ ਸਿਟੀ ਦੇਖੋ, ਸਮਾਰਟ ਸਿਟੀ ਸਾਡੀ ਕਿਉਂ ਨਹੀਂ ਬਣੀ?
ਉਹ ਪੈਸਾ ਕਿੱਥੇ ਲੱਗਾ, ਕਿੱਥੇ ਯੂਜ਼ ਹੋਇਆ? ਮੈਂ ਕੁਝ ਚੀਜ਼ਾਂ ਥੋੜਾ ਮੈਂਸ਼ਨ ਕਰਨਾ ਚਾਹੁੰਦਾ ਸੀ, ਸ਼ਾਇਦ ਤੁਹਾਨੂੰ ਪਤਾ ਨਾ ਹੋਵੇ। ਔਜਲਾ ਸਾਹਿਬ ਕੰਸਲਟੇਟਿਵ ਕਮੇਟੀ ਪਾਰਲੀਮੈਂਟ ਦੀ ਐਗਰੀਕਲਚਰ ਦੇ ਮੈਂਬਰ ਨੇ, ਕਦੀ ਇਹਨਾਂ ਨੇ ਕੋਈ ਰਿਕਮੈਂਡੇਸ਼ਨ ਭੇਜੀ? ਜਰਾ ਚੈੱਕ ਕਰੋ। ਫਾਰਮ ਲਾਸ ਤੇ ਕੀ ਇਹਨਾਂ ਨੇ ਕੋਈ ਰਿਕਮੈਂਡੇਸ਼ਨ ਸੀਗੀ? ਇਹ ਮਾਰਚ ਤੱਕ ਕਮੇਟੀ ਦੀਆਂ ਸਾਰੀਆਂ ਪ੍ਰਿਵਿਲੇਜਸ ਇਹਨਾਂ ਨੇ ਯੂਜ਼ ਕੀਤੀਆਂ, ਕੋਈ ਰਿਜ਼ਾਈਨ ਨਹੀਂ ਕੀਤਾ। ਤੇ ਫੇਰ ਲੋਕੀ ਕਹਿੰਦੇ ਵਿਰੋਧ ਸਿਰਫ B J P ਦਾ ਹੁੰਦਾ ਹੈ। ਇਹ ਕੀ ਪੋਲਿਟਿਕਸ ਖੇਡੀ ਜਾ ਰਹੀ ਹੈ? ਜਿਹੜੀਆਂ ਸੜਕਾਂ ਨੇ ਆਪਣੇ, ਜਿੰਨੀਆਂ ਵੀ ਵੱਡੀਆਂ ਸੜਕਾਂ ਬਣੀਆਂ, ਇਹ ਪ੍ਰਧਾਨ ਮੰਤਰੀ ਮੋਦੀ ਜੀ ਤੇ ਗਡਕਾਰੀ ਜੀ ਨੇ ਬਣਾਈਆਂ, ਸਭ ਨੂੰ ਪਤਾ ਹੈ। ਤੇ ਉਹਦਾ ਆਪਣੇ ਆਪ ਕਲੇਮ ਕਰ ਲਓ ਤੇ ਫਿਰ ਉਹ ਤਾਂ ਗੱਲ ਨਹੀਂ ਨਾ ਬਣਦੀ। ਤੇ ਜਿਹੜੀ ਐਲੀਵੇਟਿਡ ਰੋਡ ਸੀਗੀ ਗੁਮਟਾਲੇ ਚੌਂਕ ਨੂੰ ਤੇ ਏਅਰਪੋਰਟ ਨੂੰ, ਉਹਦਾ ਦੱਸੋ ਜਰਾ, ਉਹ ਕਿਉਂ ਨਹੀਂ ਅੱਗੇ ਚੱਲ ਰਹੀ? ਤੁਸੀਂ ਤੇ ਜ਼ਿਆਦਾ ਜਾਣਦੇ ਹੋ। ਆਪਾਂ ਲੋਹਾਰਕਾ ਰੋਡ ਬ੍ਰਿਜ, ਹਾਂਜੀ, ਉਹ ਹਾਲੇ ਤੱਕ ਨਹੀਂ ਕੰਸਟਰਕਟ ਹੋਇਆ, ਉਹਦਾ ਕੀ ਰੀਜ਼ਨ ਹੈ? ਕੁਝ ਪਲਾਟਾਂ ਦਾ ਤਾਂ ਨਹੀਂ ਕੋਈ ਚੱਕਰ? ਦੇਖੋ ਨਾ, ਇਹ ਡਿਵੈਲਪਮੈਂਟ ਅੰਮ੍ਰਿਤਸਰ ਦੀ ਹੋ ਰਹੀ ਹੈ। ਆ ਏਅਰਪੋਰਟ ਕਨੈਕਟੀਵਿਟੀ ਦੀ ਗੱਲ ਕਰਦੇ ਆ, ਇਹ ਕਾਰਗੋ ਫਲਾਈਟ ਇੱਕ ਵੀ ਨਹੀਂ ਚੱਲਦੀ, ਵੀਹ ਪਰਸੈਂਟ ਕਾਰਗੋ ਯੂਟਿਲਾਈਜੇਸ਼ਨ ਹੈ। ਤੇ ਏਅਰਪੋਰਟ ਐਡਵਾਈਜ਼ਰੀ ਕਮੇਟੀ ਦੇ ਮੈਂਬਰ ਸੀ, ਉਹਦਾ ਵੀ ਕਦੀ ਅਕਾਊਂਟੇਬਿਲਿਟੀ ਤੇ ਲਿਆ ਕਰੋ। ਹੋਰ ਆਪਣੀ ਐਨਰਜੀ ਦੇ ਸਟੈਂਡਿੰਗ ਕਮੇਟੀ ਦੇ ਮੈਂਬਰ ਨੇ, ਤੇ ਦੱਸੋ ਕਿੰਨਾ ਕੁ ਇੱਥੇ ਐਨਰਜੀ ਦਾ ਕੰਮ ਹੋਇਆ, ਕੋਈ ਸੋਲਰ ਕਿੰਨੀ ਕੁ ਲੱਗੀ? ਤੇ ਅਗਰ ਆਪਣੇ ਸਾਹਮਣੇ ਜਿਹੜਾ ਸੀਵਰੇਜ ਆ ਘਰ ਦਾ, ਦੋ ਟਰਮਾਂ ਹੋ ਗਈਆਂ, ਦੋ ਟਰਮਾਂ ਉਹ ਨਹੀਂ ਠੀਕ ਕਰ ਸਕੇ, ਤੇ ਬਾਕੀ ਇਹਨਾਂ ਨੇ ਕੀ ਕਰਨਾ? ਇਹ ਸਾਹਮਣੇ ਪ੍ਰੈਕਟੀਕਲ ਇਸ਼ੂਜ਼ ਨੇ। ਦੇਖੋ, ਮੈਂ ਸ਼ੁਰੂ ਤੋਂ ਹੀ ਕਿਹਾ ਆ ਕਿ ਅਸੀਂ ਮੇਰੀ ਮਿੱਟੀ ਘੱਟਾ ਸੁੱਟਣ ਦੀ ਰਾਜਨੀਤੀ ਨਹੀਂ ਆ, ਲੇਕਿਨ ਜਿਹੜੇ ਫੈਕਟਸ ਨੇ ਉਹ ਤਾਂ ਦੇਖਣੇ ਨਾ। ਹੁਣ ਇਹ ਦੱਸੋ, ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਚੰਡੀਗੜ੍ਹ ਗੋਲਫ ਕਲੱਬ ਲਈ ਪੈਸਾ ਦਿੱਤਾ ਇਹਨਾਂ ਨੇ, ਇਹ ਤਾਂ ਹਕੀਕਤ ਹੈ। ਚੰਡੀਗੜ੍ਹ ਗੋਲਫ ਕਲੱਬ ਇਹ ਅੰਮ੍ਰਿਤਸਰ ਲਈ ਡਿਵੈਲਪਮੈਂਟ ਇਸ਼ੂਜ਼ ਨਹੀਂ ਹੈਗੇ।